SRS Vidyapeeth ਵੱਲੋਂ ਅੱਜ ਦੇ ਜਿਹੜੇ ਬੱਚੇ ਹੈ, ਉਹਨਾਂ ਨੂੰ ਪੰਜਾਬੀ ਸੰਸਕ੍ਰਿਤੀ, ਪੰਜਾਬੀ ਸੱਭਿਆਚਾਰ ਨਾਲ ਜੋੜਨ ਦਾ ਇੱਕ ਯਤਨ ਕੀਤਾ ਗਿਆ ਹੈ, ਕਿਉਂਕਿ ਜਿਹੜੇ ਬੱਚੇ ਹੈ ਵੈਸਟਰਨ ਕਲਚਰ ਪਾਸੇ ਜੁੜ ਰਹੇ ਹੈ, ਆਪਣੀ ਪੰਜਾਬੀ ਸੰਸਕ੍ਰਿਤੀ ਦੂਰ ਹੁੰਦੇ ਜਾ ਰਹੇ ਹੈ। ਇਸ ਕਰਕੇ ਇਹ ਸਮਾਗਮ SRS Vidyapeeth ਵੱਲੋਂ ਅੱਜ ਕਰਵਾਇਆ ਗਿਆ। ਇਸ ਦੇ ਚੇਅਰਮੈਨ ਅਮਿਤ ਕੁਮਾਰ ਵੱਲੋਂ, CA ਜਿਹੜੇ, ਉਹਨਾਂ ਨੇ ਇਸਕੇ ਬਾਰੇ ਜਾਣਕਾਰੀ ਦਿੱਤੀ ਤੇ ਜਿਸ ਸਮਾਗਮ ਦੇ ਵਿੱਚ ਜਿਹੜੇ ਲੋਕ ਆਏ, ਉਹਨਾਂ ਨੇ ਵੀ ਕਿਹਾ ਕਿ ਪੰਜਾਬੀ ਸੱਭਿਆਚਾਰ ਨਾਲ ਅੱਜ ਦੇ ਬੱਚਿਆਂ ਨੂੰ ਜੋੜਨਾ ਜ਼ਰੂਰੀ ਹੈ। ਬੱਚਿਆਂ ਵੱਲੋਂ ਵੀ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਆਪਣੀ ਪੇਸ਼ਕਾਰੀ ਪੇਸ਼ ਕੀਤੀ ਗਈ। ਸਮਾਗਮ ਦਾ ਸ਼ੁਰੂਆਤ ਸ਼ਬਦ ਗਾਇਨ ਨਾਲ ਹੋਇਆ ਔਰ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਕੀ ਖਾਣ ਪੀਣ ਦੀ ਚੀਜ਼ਾਂ, ਮਨੋਰੰਜਨ ਦੀ ਔਰ ਕਈ ਪੇਸ਼ਕਾਰੀ ਪੇਸ਼ ਕੀਤੀਆਂ ਗਈਆਂ।
ਅਸੀਂ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ। ਡੇ ਬਾਏ ਡੇ ਅਸੀਂ ਭੁੱਲਦੇ ਜਾ ਰਹੇ ਹਾਂ ਤੇ ਅਸੀਂ ਭੰਗੜਾ ਰਿਪਰੈਜ਼ੈਂਟ ਕਰ ਰਹੇ ਹਾਂ।
ਇੱਧਰ ਆਲਾ, ਉੱਧਰ ਆਲਾ, ਵਿੱਚ ਆਦੇ ਨੇ ਗੁੱਚੀ। ਮਾਸੀ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ। ਮਾਮੇ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਹਾਂਜੀ ਸਰ, ਅਸੀਂ ਆਪ ਤਿਆਰੀ ਕਰ ਰਹੇ ਹਾਂਗੇ। ਸਟੱਡੀ ਦੇ ਨਾਲ ਨਾਲ ਅਸੀਂ ਐਕਟੀਵਿਟੀਜ਼ ਵੀ ਕਰ ਰਹੇ ਹਾਂਗੇ, ਮਤਲਬ ਬਹੁਤ ਮਜ਼ਾ ਆ ਰਿਹਾ ਹੈ। ਆਪਣੀ ਸਟੱਡੀ ਦੇ ਨਾਲ ਨਾਲ ਐਕਟੀਵਿਟੀਜ਼ ਵੀ ਕਰਨੀਆਂ ਚਾਹੀਦੀਆਂ ਨੇ, ਸਭ ਨੂੰ ਕਰਨੀਆਂ ਚਾਹੀਦੀਆਂ ਨੇ।
ਅੱਜ SRS Vidyapeeth ਵੱਲੋਂ ਇੱਕ ਸਕੂਲ ਦਾ ਬਹੁਤ ਵੱਡਾ ਮੇਲਾ SRS ਕਾਰਨੀਵਲ ਦੇ ਨਾਮ ਤੇ ਸਮਾਣੇ ਵਿਖੇ SRS Vidyapeeth ਦੇ ਕੈਂਪਸ 'ਚ ਲਗਾਇਆ ਗਿਆ ਹੈ। ਬੱਚਿਆਂ ਨੇ ਹੀ ਇਹ ਸਾਰਾ ਅਰੇਂਜ ਕੀਤਾ ਹੈ। ਬੱਚਿਆਂ ਦੀ ਐਫਰਟਸ ਨੇ, ਸਟਾਫ ਦੀ ਐਫਰਟਸ ਨੇ। ਬੱਚੇ ਆਪਣੀ ਪੰਜਾਬੀ ਕਲਚਰ ਦੇ ਉੱਤੇ, ਆਪਣੇ ਸੱਭਿਆਚਾਰ ਦੇ ਉੱਤੇ ਪਰਫਾਰਮੈਂਸ ਦੇ ਰਹੇ ਨੇ। ਜੋ ਪੰਜਾਬ ਦੇ ਵਿੱਚ ਮੇਲੇ ਪਹਿਲਾਂ ਲੱਗਦੇ ਸੀ, ਉਸੇ ਸਟਾਈਲ ਤੇ ਅੱਜ ਅਸੀਂ ਇਸ ਸਕੂਲ ਦੇ ਵਿੱਚ ਮੇਲਾ ਲਗਾਇਆ ਹੈ, ਤਾਂ ਕਿ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਨੂੰ ਜੋ ਪੰਜਾਬ ਦੇ ਵਿੱਚ ਆਪਣਾ ਇੱਕ ਇਤਿਹਾਸ ਹੈ, ਇੱਕ ਸੱਭਿਆਚਾਰ ਹੈ, ਉਹਦੀ ਜਾਣਕਾਰੀ ਰਹੇ। ਸਭ ਪੇਰੈਂਟਸ ਇਲਾਕੇ ਦੇ ਇੱਥੇ ਆਉਣਗੇ, ਅੱਜ ਆਏ ਹੋਏ ਨੇ, ਤਾਂ ਮੈਂ ਆਪਣੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ, ਪੇਰੈਂਟਸ ਨੂੰ, ਬੱਚਿਆਂ ਨੂੰ ਬਹੁਤ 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 ਧੰਨਵਾਦ ਕਰਦਾ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਰੀ ਮੈਨੇਜਮੈਂਟ ਵੱਲੋਂ, ਮੇਰੇ ਬ੍ਰਦਰ CA Lalit ਵੱਲੋਂ ਬਹੁਤ ਧੰਨਵਾਦ। ਬਹੁਤ ਜ਼ਿਆਦਾ ਜ਼ਰੂਰਤ ਹੈ, ਜੋ ਮੈਂ ਜ਼ਾਤੀ ਤੌਰ ਤੇ ਮਹਿਸੂਸ ਕਰਦਾ ਹਾਂ ਕਿ ਬੱਚੇ ਜਿੰਨਾ ਆਪਣੇ ਇਤਿਹਾਸ ਨਾਲ, ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣਗੇ, ਓਨਾ ਚੰਗੇ ਸੰਸਕਾਰ ਆਉਣਗੇ, ਕਿਉਂ ਜਿਹੜਾ ਆਪਣਾ ਇਤਿਹਾਸ ਹੈ, ਜਿਹੜਾ ਆਪਣਾ ਸੱਭਿਆਚਾਰ ਹੈ, ਬਹੁਤ ਰਿਚ ਹੈ, ਬਹੁਤ ਅਮੀਰ ਹੈ। ਉਸ ਸੱਭਿਆਚਾਰ ਨੂੰ ਦੇਖ ਕੇ ਜਦੋਂ ਬੱਚੇ ਜ਼ਿੰਦਗੀ 'ਚ ਅੱਗੇ ਵਧਣਗੇ, ਤਾਂ ਮੈਂ ਮਹਿਸੂਸ ਕਰਦਾ ਹਾਂ ਕਿ ਬਾਬਾ ਜੀ ਦੀ, ਮਾਲਿਕ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਉਹਨਾਂ ਤੇ ਹਮੇਸ਼ਾ ਬਣੀ ਰਹੂਗੀ।
ਇਹ ਬਹੁਤ ਵਧੀਆ ਉਪਰਾਲਾ ਜੀ, ਜਿਹੜਾ CA ਸਾਹਿਬ ਦਾ, ਜਿਹੜੇ ਪ੍ਰੋਗਰਾਮ ਕਰਦੇ ਨੇ ਜੀ। ਨਹੀਂ ਤੇ ਵਿਰਾਸਤ ਨੂੰ ਬੱਚੇ ਭੁੱਲਦੇ ਜਾਂਦੇ ਨੇ ਅੱਗੋਂ। ਇਸ ਲਈ ਬਹੁਤ ਬਹੁਤ ਧੰਨਵਾਦ CA ਸਾਹਿਬ ਦਾ ਵੀ, ਜਿਹੜੇ ਪ੍ਰੋਗਰਾਮ ਕਰਾ ਰਹੇ ਨੇ ਜੀ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.